ਸੀਐਮ ਮਾਨ ਨੇ ਜੰਮੂ ਕਸ਼ਮੀਰ ਵਿੱਚ ਸ਼ਹੀਦ ਹੋਏ ਦੋ ਜਵਾਨਾਂ ਦੇ ਪਰਿਵਾਰਾਂ ਨੂੰ 1-1 ਕਰੋੜ ਰੁਪਏ ਦੇਣ ਦਾ ਕੀਤਾ ਐਲਾਨ। ਕਾਂਗਰਸ 11 ਅਗਸਤ ਨੂੰ ਆਯੋਜਿਤ ਕਰੇਗੀ ਪਾਰਟੀ ਦੇ ਜਨਰਲ ਸਕੱਤਰਾਂ, ਇੰਚਾਰਜਾਂ ਤੇ ਫਰੰਟਲ ਸੰਗਠਨ ਮੁਖੀਆਂ ਦੀ ਮੀਟਿੰਗ। ਘਾਟੀ 'ਚ ਪਹਿਲੀ ਮਾਲ ਗੱਡੀ ਦੇਖ ਕੇ ਪੀਐਮ ਮੋਦੀ ਹੋਏ ਖੁਸ਼, ਰੇਲ ਮੰਤਰੀ ਨੇ ਸਾਂਝਾ ਕੀਤਾ ਸੀ ਵੀਡੀਓ। ਸ਼ੁਭਮਨ ਗਿੱਲ ਦੀ ਲਾਰਡਜ਼ ਜਰਸੀ ਲੱਖਾਂ ਦੇ ਵਿੱਚ ਹੋਈ ਨਿਲਾਮ। ਪੀਰ ਮੁਹੰਮਦ ਨੇ ਕਿਹਾ, 11 ਅਗਸਤ ਨੂੰ ਸਿਰਜਿਆ ਜਾਵੇਗਾ ਇਤਿਹਾਸ, ਸ਼੍ਰੋਮਣੀ ਅਕਾਲੀ ਦਲ ਦੀ ਹਿਤੈਸ਼ੀ ਲੀਡਰਸ਼ਿਪ ਹੋਵੇਗੀ ਇਕਮੁੱਠ। ਕੇਂਦਰੀ ਜੇਲ੍ਹ ਸ੍ਰੀ ਗੋਇੰਦਵਾਲ ਸਾਹਿਬ ਅੰਦਰੋਂ ਮੋਬਾਈਲ ਤੇ ਫੋਨ ਸਿਮ ਕਾਰਡ ਬਰਾਮਦ। ਸੀਐਮ ਮਾਨ ਅੱਜ 17.21 ਕਰੋੜ ਰੁਪਏ ਦੇ ਮੁੱਲ ਦੇ ਦੋ ਅਹਿਮ ਸੜਕੀ ਪ੍ਰੋਜੈਕਟ ਦਾ ਰੱਖਣਗੇ ਨੀਂਹ ਪੱਥਰ। ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਮਾਰਲੀਨਾ ਨੇ ਮਨੀਸ਼ ਸਿਸੋਦੀਆ ਨੂੰ ਬੰਨ੍ਹੀ ਰੱਖੜੀ। 2027 ਵਿੱਚ ਅਕਾਲੀ ਸਰਕਾਰ ਬਣਨ ਤੇ ਐਕਵਾਇਰ ਕੀਤੀ ਸਾਰੀ ਜ਼ਮੀਨ ਕਿਸਾਨਾਂ ਨੂੰ ਵਾਪਸ ਕਰਾਂਗੇ, ਸੁਖਬੀਰ ਬਾਦਲ ਦਾ ਵੱਡਾ ਐਲਾਨ। 3 ਸਾਲ ਤੱਕ ਦਰਿੰਦਾ ਪਿਓ ਆਪਣੀ ਹੀ ਧੀ ਨਾਲ ਕਰਦਾ ਰਿਹਾ ਗਲਤ ਕੰਮ।